ਫਰੀਦਕੋਟ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ ਹੈ, ਜਿਸ ਵਿੱਚ ਕਿ ਕਰੀਬ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਪੰਜੇ ਮ੍ਰਿਤਕ ਜਿਹੜੇ ਨੇ ਇੱਕੋ ਪਿੰਡ ਦੇ ਦੱਸੇ ਜਾ ਰਹੇ ਨੇ। ਇਸ ਵਕਤ ਅਸੀਂ ਹਸਪੀਟਲ ਵਿੱਚ ਮੌਜੂਦ ਹਾਂ। ਉਹਨਾਂ ਦੇ ਪਿੰਡ ਦੇ ਲੋਕ ਇੱਥੇ ਪਹੁੰਚੇ ਹੋਏ ਨੇ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਕਰੀਬ ਅ, ਪੰਜ ਦੀ ਗਿਣਤੀ ਜਿਹੜੀ ਦੱਸੀ ਜਾ ਰਹੀ ਹੈ। ਬਾਈ ਜੀ, ਕੁਝ ਪਤਾ ਲੱਗਾ ਕਿਵੇਂ ਪੂਰੀ ਗੱਲਬਾਤ ਹੋਈ ਹੈ?
ਇਹ ਪਤਾ ਨਹੀਂ ਇਹਦਾ ਵੀ ਕਿਉਂ ਕਿਵੇਂ ਐਕਸੀਡੈਂਟ ਹੋਇਆ ਜੀ। ਬ੍ਰਦਰ ਸੀ ਮੇਰਾ ਛੋਟਾ, ਉਹਦਾ ਥਾਂ 'ਤੇ ਪੂਰਾ ਹੋ ਗਿਆ ਜੀ, ਮਤਲਬ ਕਿ ਇੱਥੇ ਹੋਸਪਿਟਲ ਆ ਕੇ ਪੂਰਾ ਹੋ ਗਿਆ। ਇਹ ਅਹ, ਹੈਗੇ ਦਸ ਕੁ ਜਣੇ ਹੈਗੇ ਸੀ, ਕੋਈ ਬੱਚੇ ਬਾਗੇ ਦਸ ਬਾਰਾਂ ਜਣੇ ਬਣਦੇ ਜੀ। ਤੇ ਨਿਗਾਹੇ ਤੇ ਗਏ ਸੀਗੇ, ਆਉਂਦੇ ਪਏ ਸੀਗੇ ਉੱਧਰੋਂ ਤੇ ਘੋੜੇ ਵਾਲੇ ਨੇ ਕਿਤੇ ਟੱਕਰ ਮਾਰੀ ਹੈ ਜੀ। ਸਾਨੂੰ ਤਾਂ ਫੋਨ ਗਿਆ ਦੋ ਕੁ ਵਜੇ ਤਕਰੀਬਨ ਜੀ, ਹੋਇਆ ਡੇਢ ਕੁ ਵਜੇ ਹਾਦਸਾ ਹੋਇਆ। ਸਾਨੂੰ ਬਾਅਦ ਚ ਕਿਵੇਂ ਕਿਸੇ ਨੇ ਚੱਕਿਆ, ਫੋਨ ਕੀਤਾ, ਵੇਖ ਕੇ ਸਾਨੂੰ ਫੋਨ ਕੀਤਾ ਜੀ ਉਹਨਾਂ ਨੇ।
ਦੇਖੇ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਬਹੁਤ ਬੁਰੇ ਆ ਜੀ ਸਾਡੇ ਤਾਂ। ਹੁਣ ਸਾਰਾ ਪਿੰਡ ਹੀ ਸਾਰਾ ਪੰਜ ਮੌਤਾਂ ਹੋ ਗਈਆਂ ਇੱਕੇ ਥਾਂ ਦੀ। ਵੀ ਆਹ ਵੇਖ ਲਓ ਜੀ ਕੀ ਹੋ ਗਿਆ। ਹਾਂਜੀ,
ਪੰਜੇ ਸਾਰੇ ਇੱਕੋ ਪਿੰਡ ਦੇ ਨੇ?
ਇੱਕੋ ਪਿੰਡ ਦੇ ਜੀ, ਆਂਢ ਗੁਆਂਢ ਹੀ, ਤਿੰਨ ਤਾਂ ਗੁਆਂਢ ਹੀ ਹੈ ਜਮਾਂ ਹੀ, ਕੰਧ ਸਾਂਝੀਆਂ ਜਮਾਂ, ਦੋ ਥੋੜ੍ਹੇ ਪਾਸੇ ਹੈਗੇ ਪਿੰਡ ਦੇ ਸਾਰੇ ਹੀ ਪੰਜੇ ਹੀ। ਹਾਂਜੀ,
ਕਿਸ ਤਰੀਕੇ ਦੇ ਕੰਮ ਕਾਰ ਵਾਲੇ ਬੰਦੇ ਸੀ?
ਉਹ ਮਜ਼ਦੂਰੀ ਵਾਲੇ ਜੀ, ਮਿਹਨਤ ਵਾਲੇ ਹੀ ਹੈ ਸਾਰੇ, ਗਰੀਬ ਸਾਰੇ ਹੈਗੇ ਸੀਗੇ।
ਅਚਾਨਕ ਹੀ ਹੋ ਗਈ ਹੈ ਜੀ ਇਹ ਤਾਂ। ਅਸੀਂ ਅੱਗੋਂ ਆ ਰਹੇ ਸੀ, ਇਹਨੇ ਟਰਾਲੇ ਵਾਲੇ ਨੇ ਦੇਖਿਆ ਨਹੀਂ, ਇਹ ਸੌਂ ਗਿਆ ਜੀ, ਸਾਡੇ ਵਿੱਚ ਲਿਆ ਕੇ ਟੱਕਰ ਮਾਰੀ। ਅਸੀਂ ਰੁਕੇ ਹੋਏ ਸੀ ਸਾਈਡ 'ਤੇ ਜੀ। ਹਾਂਜੀ, ਨਾਲ ਹੀ ਸੀ ਜੀ। ਅਸੀਂ ਦੂਰੋਂ ਜਦੋਂ ਦੇਖ ਲਿਆ ਕਿ ਟਰਾਲਾ ਗਲਤ ਸਾਈਡ ਆ ਰਿਹਾ, ਅਸੀਂ ਸਾਈਡ 'ਤੇ ਗੱਡੀ ਕੱਚੇ ਥੱਲ ਕੇ ਰੋਕ ਕੇ ਰੋਕ ਦਿੱਤੀ ਸੀ, ਪਰ ਇਹਨੇ ਸਾਡੀ ਰੋਕੀ ਵੀ ਗੱਡੀ ਚੱਕ ਲਈ ਜੀ। ਚੱਕ ਕੇ ਫੜਕਾ ਕੇ ਪਾਸੇ ਮਾਰੀ ਜੀ, ਜਿਹਦੇ ਵਿੱਚ ਸਾਡੀ ਪੰਜ ਜਣਿਆਂ ਦੀ ਇਸ ਟਾਈਮ 'ਤੇ ਮੌਤ ਹੋ ਚੁੱਕੀ ਹੈ ਜੀ। ਇੱਕ ਤਾਂ ਉੱਥੇ ਤੁਰਤ ਹੀ ਹੋ ਗਿਆ ਸੀ, ਕੁਛ ਹਸਪਤਾਲ 'ਚ ਆ ਕੇ ਹੋ ਗਈ ਜੀ।
ਅ, ਕੋਈ ਕਿਸ ਤਰੀਕੇ ਦੀ ਮੰਗ ਕਰਦੇ ਹੋ, ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ?
ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੇਖੋ, ਗਰੀਬ ਬੰਦੇ, ਸਾਡੇ ਤਾਂ ਘਰ ਉੱਜੜ ਗਏ ਜੀ। ਸਾਡੇ ਤਾਂ ਹੁਣ ਸਾਨੂੰ ਤਾਂ ਸਾਡਾ ਪਰਿਵਾਰ ਹੀ ਨਹੀਂ ਦੁਬਾਰੇ ਵਾਪਸ ਮਿਲਣਾ। ਸਾਡੇ ਤਾਂ ਕੋਈ ਰੋਟੀ ਪਕਾਉਣ ਵਾਲਾ ਵੀ ਘਰੇ ਨਹੀਂ, ਸਾਡੇ ਤਾਂ ਬੱਚੇ ਰੁਲ ਜਾਣਗੇ ਜੀ। ਮੇਰੇ ਦੋ ਬੱਚੇ ਹੈ ਜੀ।
ਸੰਧੂ ਸਾਹਿਬ, ਬੜਾ ਦਰਦਨਾਕ ਘਟਨਾ ਤੁਹਾਡੇ ਪਿੰਡ ਦੇ ਦੱਸੇ ਜਾ ਰਹੇ ਨੇ ਸਾਰੇ ਲੋਕ। ਅ, ਕਮੀ ਤਾਂ ਪੂਰੀ ਨਹੀਂ ਹੋ ਸਕਦੀ, ਸਰਕਾਰ ਕੋਈ ਸਹਾਇਤਾ ਕਰ ਸਕਦੀ ਹੈ ਇਹਨਾਂ ਗਰੀਬਾਂ ਦੀ?
ਕਰਨਾ ਚਾਹੀਦਾ ਜੀ। ਵੇਖੋ, ਇੱਕ ਪੰਜ ਘਰ ਆ, ਪੰਜਾਂ ਦੇ ਬੰਦੇ, ਔਰਤਾਂ, ਇੱਕੋ ਦਮ ਐਡੇ ਵੱਡੇ ਐਕਸੀਡੈਂਟ ਨਾਲ ਮੌਤ ਹੋਈ ਆ। ਅਸੀਂ ਇਹੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ, ਆਪਣੇ ਬੰਦਿਆਂ ਨੂੰ, ਉਹਨਾਂ ਦੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ, ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ ਅਤੇ ਇਨਸਾਫ ਦਿੱਤਾ ਜਾਵੇ, ਤਾਂ ਕਿ ਕੋਈ ਵੀ ਬੰਦਾ ਰਾਤ ਨੂੰ ਗੱਡੀ ਚਲਾਉਂਦਾ ਤਾਂ ਗੱਡੀ ਧਿਆਨ ਨਾਲ ਚਲਾਵੇ, ਤਾਂ ਕਿ ਰੋਜ਼ਾਨਾ ਇਹੋ ਜਿਹੇ ਹਾਦਸੇ ਨਾ ਹੋਣ।
ਤਾਂ ਬਿਲਕੁਲ ਤਸਵੀਰ ਇੱਕ ਵਾਰ ਮੁੜ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਲੋਕ ਜਿਹੜੇ ਨੇ, ਪਰਿਵਾਰਕ ਮੈਂਬਰ ਇਸ ਵਕਤ ਬੈਠੇ ਹੋਏ ਨੇ ਅਤੇ ਬੇਹੱਦ ਦਰਦਨਾਕ ਘਟਨਾ ਹੋਈ ਹੈ। ਪੰਜ ਲੋਕਾਂ ਦੀ ਇਸ ਪੂਰੀ ਘਟਨਾ ਵਿੱਚ ਜਿਹੜੀ ਮੌਤ ਦੀ ਖਬਰ ਇਸ ਵਕਤ ਸਾਹਮਣੇ ਆ ਰਹੀ ਹੈ। ਦੂਜੇ ਪਾਸੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹ ਲੋਕ ਗਰੀਬ ਲੋਕ ਨੇ, ਇਹਨਾਂ ਦੀ ਮਦਦ ਕੀਤੀ ਜਾਵੇ। ਕੋਟਕਪੂਰਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।